ਕਰਿਆ ਕਰੋ, ਬੈਠਿਆ ਕਰੋ, ਧਿਆਨ 'ਚ ਬੈਠਿਆ ਕਰੋ, ਉਹਨਾਂ ਨਾਂ ਲੈ ਕੇ ਬੈਠਿਆ ਕਰੋ। ਜਿੱਥੇ ਤੁਸੀਂ ਬਾਬਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲਾਂ ਬਚਨ ਕਰਦੇ ਹੋ, ਉੱਥੇ ਸ਼ਹੀਦਾਂ ਨੂੰ ਵੀ ਨਮਸਕਾਰ ਕਰਿਆ ਕਰੋ। ਸਵੇਰੇ ਉੱਠ ਕੇ ਇੱਕ ਵਾਰੀ ਜ਼ਰੂਰ ਸਾਡੇ ਅੰਦਰ ਪਾਵਰ ਦੇਵੇ, ਸਾਨੂੰ ਬਲ ਦੇਵੇ, ਸਾਨੂੰ ਸ਼ਕਤੀ ਦੇ, ਸਾਨੂੰ ਜਨ ਸ਼ਕਤੀ ਮਿਲੇ, ਤਾਕਤ ਮਿਲੇ, ਸਾਡੇ ਅੰਦਰ ਬਲ ਆਵੇ। ਉਹ ਬਲ ਵੀ ਇਹਨਾਂ ਕੋਲ ਹੀ ਲੈਣੀ ਆ ਆਪਾਂ, ਤਾਕਤਾਂ ਇਹਨਾਂ ਕੋਲ ਲੈਣੀਆਂ। ਔਰ ਸਭ ਤੋਂ ਵੱਡੀ ਗੱਲ ਹੈ, ਖਾਲਸੇ ਦੀ ਰੱਖਿਆ ਕਰਦੇ ਨੇ ਸ਼ਹੀਦ ਸਿੰਘ ਕਰਦੇ ਨੇ। ਤੁਸੀਂ ਰੋਜ਼ ਮਹਾਰਾਜ ਦੇ ਇਹਨਾਂ ਸ਼ਹੀਦਾਂ ਨੂੰ ਘਰ ਦੇ 'ਚ ਆਪਣਾ ਸ਼ੁਰੂ ਕਰ ਲਓ ਆਪ ਜੀ। ਤੁਸੀਂ ਸਵਾ ਮਹੀਨੇ, ਡੇਢ ਮਹੀਨੇ, 2 ਮਹੀਨੇ 'ਚ ਦੇਖ ਲੈਣਾ ਤੁਸੀਂ, ਘਰ ਤੁਹਾਡਾ ਘਰ ਹੀ ਵਰਤ ਜਾਏਗਾ, ਸਾਰਾ ਚੇਂਜ ਹੋ ਜਾਏਗਾ ਸਭ ਕੁਝ। ਇਹ ਐਸਾ ਪਹਿਰਾ ਬਣ ਜਾਏਗਾ ਘਰ ਦੇ ਵਿੱਚ, ਮਜਾਲ ਜੀ ਕੋਈ ਦੂਜਾ ਕੋਈ ਆ ਜਾਏ, ਕੋਈ ਨਹੀਂ ਆਏਗਾ। ਇਹ ਪਰ ਉਹਨਾਂ ਨੂੰ ਮੰਨਣਾ ਬਹੁਤ ਜ਼ਰੂਰੀ ਹੈ, ਪਰ ਉਹਦੇ ਅੰਦਰ ਬੜੀ ਬੜੀ ਪਵਿੱਤਰਤਾ ਚਾਹੀਦੀ ਹੈ, ਬੜਾ ਠੰਡਕ ਚਾਹੀਦੀ ਹੈ ਘਰ ਦੇ ਵਿੱਚ, ਬੜੀ ਸੁੱਚਤਾ ਚਾਹੀਦੀ ਹੈ। ਸੁੱਚਤਾ ਹੋਏ ਜਿਸ ਘਰ ਦੇ ਵਿੱਚ, ਜਿਸ ਸਥਾਨ 'ਤੇ ਸੁੱਚਤਾ ਰਹੇਗੀ, ਪਖੰਡ ਨਹੀਂ ਹੋਏਗਾ, ਉੱਥੇ ਕਲਾ ਵਰਤੇਗੀ। ਇਸ ਕਰਕੇ ਸਾਧ ਸੰਗਤ ਜੀ ਬਹੁਤ ਜ਼ਰੂਰੀ ਗੱਲ ਹੈ, ਬੇਨਤੀ ਹੈ ਸਾਧ ਸੰਗਤ ਜੀ, ਉਹ ਜੇ ਮਹਾਂਪੁਰਖਾਂ ਨੂੰ ਮੰਨਣਾ ਹੈ ਤੇ ਮਹਾਂਪੁਰਖਾਂ ਦੇ ਗੁਣ ਆਪਣੇ ਅੰਦਰ ਧਾਰਨ ਕਰੋ। ਜਦ ਬਾਬਾ ਜੀ ਸ਼ਹੀਦਾਂ ਦੇ ਆਪ ਜੀ ਗੱਲਾਂ ਕਰਦੇ ਬਚਨ ਕਰ ਰਹੇ ਸੀ ਤੇ ਮੈਂ ਸੁਣ ਰਿਹਾ ਦੋਨੋਂ ਦੇ, ਪਰ ਉਹਨਾਂ ਦੇ ਜਿਨ੍ਹਾਂ ਘਰਾਂ ਜਿਨ੍ਹਾਂ ਦੀ ਕਲਾ ਵਰਤਾਣੀ ਆਪਣੇ ਘਰ ਦੇ ਵਿੱਚ, ਜਿਨ੍ਹਾਂ ਨੇ ਆਪਣੇ ਅੰਦਰ ਹਿਰਦੇ ਵਿੱਚ ਇਹ ਚੀਜ਼ ਪੈਦਾ ਕਰਨੀ ਹੈ, ਪਰ ਆਪਣੇ ਅੰਦਰ ਜਿਹੜੀ ਹੈ ਨਾ, ਉਹਨਾਂ ਅੰਦਰ ਆਪਣੇ ਅੰਦਰ ਕੱਢ ਦਿਓ ਸਾਰਾ ਕੁਝ, ਕਪਟ ਕੱਢ ਦਿਓ ਆਪ ਜੀ। ਉਹਨਾਂ ਦੇ ਬਚਨ ਆਪਣੇ ਅੰਦਰ ਧਾਰਨ ਕਰੋ ਆਪ ਜੀ। ਉਹਨਾਂ ਦੇ ਗੁਣ ਸਾਡੇ ਅੰਦਰ, ਅਸੀਂ ਉਹਨਾਂ ਵਰਗੇ ਬਣ ਨਹੀਂ ਸਕਦੇ, ਪਰ ਉਹਨਾਂ ਦੇ ਗੁਣ ਆ ਜਾਣਗੇ ਅੰਦਰ ਤੇ ਕਾਫੀ ਕੁਝ ਤਬਦੀਲ ਆ ਜਾਏਗੀ, ਤਬਦੀਲੀ ਆ ਜਾਏਗੀ ਜੀਵਨ ਦੇ ਵਿੱਚ, ਜੀਵਨ ਜਾਂਚ ਆ ਜਾਏਗੀ, ਜੀਵਨ ਜਾਂਚ ਆਏਗੀ। ਜੀਣਾ ਕਿੱਦਾਂ ਹੁਣ ਆਪਾਂ ਨੇ, ਜੇ ਮਰਨਾ ਤੇ ਕਿੱਦਾਂ ਮਰਨਾ ਹੈ, ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ, ਜੀਣਾ ਤੇ ਮਰਨਾ ਇਹ ਤਾਂ ਹੈ ਹੀ ਹੈ, ਪਰ ਹੁਣ ਮਰਨਾ ਕਿੱਦਾਂ ਹੈ ਬਾਬਾ ਦੀਪ ਸਿੰਘ ਦੀ ਤਰ੍ਹਾਂ, ਜੀਣਾ ਕਿੱਦਾਂ ਹੈ ਬਾਬਾ ਦੀਪ ਸਿੰਘ ਦੀ ਤਰ੍ਹਾਂ, ਆਪਣੇ ਸ਼ਹੀਦਾਂ ਦਾ ਤਰ੍ਹਾਂ, ਗੁਰੂ ਦੇ ਨਾਲ ਜੀਣਾ। ਜਿਹੜੇ ਜੀਣਾ ਤਾਂ ਮਰਨਾ ਸਿੱਖ ਜਾਂਦੇ ਨੇ, ਉਹ ਫਿਰ ਇੱਦਾਂ ਮਰਦੇ ਨੇ ਜਿੱਦਾਂ ਅੱਜ ਉਹਨਾਂ ਨੂੰ, ਭਾਵੇਂ ਉਹ ਚਲੇ ਗਏ ਸੰਸਾਰ ਤੋਂ, ਮੈਂ ਕਹਿੰਦਾ ਗਏ ਨਹੀਂ, ਹੈ ਨੇ, ਹਾਜ਼ਰ ਨੇ ਉਹ, ਹਾਜ਼ਰ ਨੇ ਉਹ। ਸ਼ਹੀਦ ਸਿੰਘ ਜਾਂਦੇ ਨਹੀਂ, ਕਿਤੇ ਨਹੀਂ ਜਾਂਦੇ ਉਹ, ਉਹ ਹਾਜ਼ਰ ਨੇ। ਪਰ ਸਮਾਂ ਹੈ, ਕੁਛ ਸਮਾਂ ਹੈ, ਉਹ ਰੋਕ ਲੱਗੀ ਹੋਈ ਆ, ਨਹੀਂ ਅਜੇ ਸਮਾਂ ਵਰਤੇਗਾ, ਹੁਣ ਵਰਤੋਂ ਆਉਣਾ ਸਮਾਂ ਆਏਗਾ, ਸਾਰੇ ਪ੍ਰਗਟ ਹੋ ਜਾਣਗੇ, ਸਭ ਆਉਣਗੇ। ਜਿਹੜੇ ਮਾਲਕ ਦੀ ਕਮਾਈ ਕਰਦੇ ਹੋਣਗੇ, ਜਿਹੜੇ ਉਹਨਾਂ ਦੇ ਪਿਆਰ 'ਚ ਬੈਠਣਗੇ, ਉਹਨਾਂ ਦੇ ਆ ਜਾਣਗੇ, ਉਹਨਾਂ ਸ਼ਕਤੀਆਂ ਉੱਥੇ ਵਰਤਣਗੀਆਂ, ਵਰਤਣਗੀਆਂ। ਉੱਥੇ ਖੰਡਾ ਵਰਤੇਗਾ, ਉੱਥੇ ਸ੍ਰੀ ਸਾਹਿਬ ਵਰਤੇਗੀ, ਉੱਥੇ ਤੀਰ ਵਰਤਣਗੇ, ਉੱਥੇ ਸਭ ਜਿੰਨੇ ਸ਼ਸਤਰ ਸਭ ਵਰਤੇ ਜਾਣਗੇ। ਪਰ ਇਹ ਕਿ ਉਹਨਾਂ ਨੂੰ ਮੰਨਣ ਦੀ ਲੋੜ ਹੈ। ਜੇ ਅਸੀਂ ਮਨੋਂ ਕਰਕੇ, ਆਤਮਾ ਕਰਕੇ ਵਰਤਾਂਗੇ ਤਾਂ ਗੱਲ ਬਣ ਪਾਏਗੀ। ਅਤੇ ਜੇ ਮੁੰਡੇ ਹੀ ਮੰਗਦੇ ਰਹੇ, ਉੱਥੇ ਧੀਆਂ ਹੀ ਮੰਗਦੇ ਰਹੇ, ਜੇ ਵੀਜ਼ੇ ਮੰਗਦੇ ਰਹੇ, ਪੈਸਾ ਮੰਗਦੇ ਰਹੇ, ਕੋਠੀਆਂ ਮੰਗਦੇ ਰਹਿਣ, ਇਹ ਉਹਨਾਂ ਵਾਸਤੇ ਨਹੀਂ ਹੈ ਭਾਈ, ਇਹ ਉਹਨਾਂ ਵਾਸਤੇ ਨਹੀਂ ਹੈ, ਇਹ ਉਹਨਾਂ ਵਾਸਤੇ ਨਾ ਇਹਨਾਂ ਨੂੰ ਵਰਤਿਓ ਭਾਈ। ਆਪਣੀ ਤਾਕਤ ਵਾਸਤੇ, ਬਲ ਵਕਤ ਸ਼ਕਤੀ ਵਾਸਤੇ ਵਰਤਣਾ ਹੈ ਤੇ ਤਾਂ ਸ਼ਹੀਦਾਂ ਦੀ ਯਾਦ ਕਰਿਆ ਕਰੋ, ਨਹੀਂ ਤਾਂ ਲੋੜ ਨਹੀਂ ਹੈ ਬੇਟੇ। ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ, ਮੰਗੋ, ਦਸੀ ਪੰਜੀ ਰੱਖੋ ਤੇ ਮੰਗ ਲਓ ਜੋ ਵੀਜ਼ੇ ਮੰਗਣੇ ਨੇ, ਪੁੱਤਰ ਮੰਗਣੇ, ਰਿਜ਼ਕ ਮੰਗਣਾ, ਇਹ ਗੁਰੂ ਸਾਹਿਬ ਕਿਰਪਾ ਕਰਦੇ ਨੇ। ਬਾਕੀ ਜੇ ਸ਼ਹੀਦ ਸਿੰਘਾਂ ਨੂੰ ਮੰਨਣਾ ਹੈ ਫਿਰ ਉਹਨਾਂ ਕੋਲ ਬਲ ਮੰਗੋ, ਤਾਕਤ ਮੰਗੋ, ਸ਼ਕਤੀ ਮੰਗੋ ਉਹਨਾਂ ਤੋਂ। ਬੱਚੇ ਜੋ ਉਹਨਾਂ ਨੇ ਜੋ ਕਰ ਦਿੱਤਾ ਉਹ ਕੋਈ ਦੁਨੀਆ 'ਚ ਕਰ ਨਹੀਂ ਸਕਦਾ। ਉਹ ਕੋਈ ਸ਼ਕਤੀ ਹੈ ਇਸ ਟਾਈਮ ਹੈ ਨਹੀਂ, ਕੋਈ ਸਿੱਖ ਦੇ ਅੰਦਰ ਕੋਈ ਪਾਵਰ ਨਹੀਂ ਹੈ, ਤਾਕਤ ਨਹੀਂ ਹੈ। ਪਾਵਰਾਂ ਦੇ ਕੇ ਗਏ ਕਲਗੀਧਰ ਪਾਤਸ਼ਾਹ ਖਾਲਸਾ ਪੰਥ ਨੂੰ ਪਾਵਰ ਦੇ ਕੇ ਗਏ ਨੇ, ਪਾਵਰਾਂ ਦੇ ਕੇ ਗਏ ਸਤਿਗੁਰੂ ਜੀ। ਉਹ ਪਾਵਰਾਂ ਜਿਹੜੀਆਂ ਹੁਣ ਖਾਲਸੇ ਨੇ ਤਾਂ ਐ ਮਿੱਠੀਆਂ ਹੋ ਗਈਆਂ, ਠੰਡੀਆਂ ਹੋ ਗਈਆਂ। ਆਪਣੇ ਆਪਣੇ ਮਤਲਬ ਯੂਜ਼ ਕਰਦੇ ਹਾਂ ਆਪਾਂ, ਜਦੋਂ ਜਦੋਂ ਮਤਲਬ ਹੁੰਦਾ ਨਾ ਸਾਨੂੰ ਉਦੋਂ ਵਰਤਦੇ ਹਾਂ ਆਪਾਂ, ਮਤਲਬ ਤੋਂ ਬਗੈਰ ਨਹੀਂ ਵਰਤਦੇ ਉਸ ਨੂੰ। ਤਾਂ ਜਦੋਂ ਹੁਣ ਭਾਣਾ ਵਰਤਣਾ, ਜਦੋਂ ਵਰਤਣਾ ਹੈ ਉਦੋਂ ਹਜ਼ੂਰ ਹੋ ਜਾਣਾ, ਉਹਨਾਂ ਨੇ ਹਾਜ਼ਰ ਹੋ ਜਾਣਾ ਸਾਰਿਆਂ ਨੇ, ਫਿਰ ਗੱਲ ਬਣੇਗੀ। ਹਾਂ, ਇਹ ਹੁਣ ਪਾਵਰ ਸ਼ਕਤੀ ਆਈ ਹੈ। ਇਹ ਗੱਲਾਂ ਖਾਲਸਾ ਜੀ ਇਹ ਉਹਨਾਂ ਸਥਾਨਾਂ 'ਤੇ ਰਹਿ ਗਈਆਂ ਨੇ ਜਿੱਥੇ ਉਹਨਾਂ ਦੇ ਪਹਿਰੇ ਨੇ, ਜਿਹਨਾਂ ਉਹਨਾਂ ਦੀਆਂ ਜੋਤਾਂ ਜਗਦੀਆਂ ਨੇ, ਜਿਨ੍ਹਾਂ ਦੀਆਂ ਉਹਨਾਂ ਦੇ ਨਾਮ ਤਾਂ ਉਹਨਾਂ ਦੇ ਪਹਿਰੇ ਚੱਲਦੇ ਨੇ, ਉਹਨਾਂ ਦੀ ਗੱਲਾਂ ਹੁੰਦੀਆਂ ਨੇ, ਉਹਨਾਂ ਦੇ ਬਚਨ ਕਮਾਏ ਜਾਂਦੇ ਨੇ, ਉੱਥੇ ਪਹਿਰੇ ਵਰਤਦੇ ਨੇ। ਜਿੱਥੇ ਪਖੰਡ ਨਹੀਂ ਹੈ, ਜਿੱਥੇ ਕੋਈ ਛਲ ਨਹੀਂ ਹੈ, ਕਪਟ ਨਹੀਂ ਹੈ, ਉਹਨਾਂ ਸਥਾਨਾਂ 'ਤੇ, ਉਹਨਾਂ ਡੇਰਿਆਂ 'ਤੇ, ਉਹਨਾਂ ਦੇ ਘਰਾਂ ਵਿੱਚ ਕਲਾ ਵਰਤਦੀ ਹੈ। ਜਿਨ੍ਹਾਂ ਦੇ ਪਖੰਡ ਹੈ, ਛਲ ਹੈ, ਉੱਥੇ ਨਹੀਂ ਹੈ, ਉਹ ਬੜੇ ਦੂਰ ਨੇ, ਉਹ ਬਹੁਤ ਦੂਰ ਨੇ। ਅਤੇ ਇਸ ਕਰਕੇ ਮਹਾਂਪੁਰਖ ਵੀ ਕਹਿੰਦੇ ਹੁੰਦੇ ਸੀ ਨਿੱਕੇ ਇਹ ਸਾਰੇ ਜਦੋਂ ਗੁਰੂ ਸਾਹਿਬ ਜਿੱਥੇ ਮਹਾਰਾਜ ਹੁੰਦੇ ਨੇ, ਵਿਰਾਜਮਾਨ ਹੁੰਦੇ ਨੇ, ਸਾਰੇ ਸ਼ਹੀਦ ਸਿੰਘ ਦਿਖਦੇ ਨਹੀਂ ਆ ਉਹ, ਪਰ ਉਹ ਕਮਾਈ ਵਾਲੇ ਨੇ, ਉਹਨਾਂ ਦੀ ਕਲਾ ਵਰਤਣਗੀਆਂ ਸਾਰੀਆਂ, ਪਰ ਉਹ ਨਜ਼ਰ ਨਹੀਂ ਆਉਣਗੇ, ਉਹ ਦਿਖਾਈ ਨਹੀਂ ਦੇਣਗੇ, ਕਲਾ ਵਰਤੇਗੀ ਉਹਨਾਂ ਦੀਆਂ, ਹੈ ਨਾ। ਅਤੇ ਮਹਾਰਾਜ ਨੇ ਜਿੱਥੇ ਜਿੱਥੇ ਮਹਾਰਾਜ ਨੇ ਕਲਗੀਧਰ ਪਾਤਸ਼ਾਹ ਜੀ ਨੇ ਜਿੱਥੇ ਵੀ ਕਿਰਪਾ ਕੀਤੀ ਮਹਾਰਾਜ ਨੇ ਉੱਥੇ ਉਹਨਾਂ ਨੂੰ ਬਲ ਦੇ ਤਾ, ਤਾਕਤ ਦੇ ਦਿੱਤੀ। ਕਿਤੇ ਮਾਥੀ ਨਾਲ ਲੜਾਤਾ, ਕਿਤੇ ਮਹਾਰਾਜ ਨੇ ਜਿੱਥੇ ਜਿੱਥੇ ਵੀ ਲੋੜ ਪਈ ਉੱਥੇ ਵਰਤ ਗਿਆ, ਕਲਾ ਵਰਤ ਗਈ। ਇਸ ਕਰਕੇ ਉਹ ਸਮਾਂ ਵੀ ਆਏਗਾ, ਹੁਣ ਸਮਾਂ ਆਓ ਬਣੂਗਾ ਜਦੋਂ ਫਿਰ ਆਪਾਂ ਦੇਖਾਂਗੇ, ਦੇਖੋ ਮਹਾਰਾਜ ਆਹ ਦੇਖੋ ਕਿਆ ਕਰਤੱਵ ਨੇ ਮਹਾਰਾਜ, ਚੋਜ ਨੇ ਮਹਾਰਾਜ, ਇਹ ਚੋਜ ਕਹਿੰਦੇ ਮਹਾਰਾਜ, ਇਹ ਚੋਜ ਵਰਤਣਗੇ ਆਪ ਜੀ। ਗੁਰੂ ਕਿਰਪਾ ਕਰੇ, ਗੁਰੂ ਸਾਹਿਬ ਜੀ ਨਾਲ ਇੱਦਾਂ ਪਿਆਰ ਕਰੋ, ਪਹਿਲਾਂ ਪਿਆਰ ਕਰੋ ਮਹਾਰਾਜ ਦੇ ਨਾਲ, ਸਵੇਰੇ ਉੱਠਿਆ ਕਰੋ ਆਪ ਜੀ, ਅੰਮ੍ਰਿਤ ਵੇਲੇ ਉੱਠ ਕੇ ਬਹਿਣਾ, ਸਾਧਨਾ ਕਰਨੀ, ਸਿਮਰਨ ਕਰਨਾ, ਮਹਾਰਾਜ ਨੂੰ ਪਿਆਰ, ਦਿਲੋਂ ਪਿਆਰ ਕਰਨਾ। ਜਦੋਂ ਗੁਰੂ ਕੋਲ ਆਉਣਾ ਨਾ ਤਾਂ ਵੀ ਮਾਲਕ ਪਿਆਰ ਭਿੱਜ ਕੇ ਆਉਣਾ, ਭਿੱਜ ਕੇ ਆਉਣਾ, ਭਿੱਜ ਕੇ ਆਓ ਮਹਾਰਾਜ ਦੇ ਕੋਲ, ਪਿਆਰ ਕਰੋ ਮਹਾਰਾਜ ਦੇ ਨਾਲ। ਅੰਦਰ ਘਰ 'ਚ ਗੁਟਕੇ ਰੱਖੇ ਨੇ, ਪੋਥੀਆਂ ਰੱਖੀਆਂ, ਸੰਚੀਆਂ ਰੱਖੀਆਂ ਨੇ, ਬੜਾ ਪਿਆਰ ਸਤਿਕਾਰ ਕਰਿਆ ਕਰੋ ਉਹਨਾਂ ਨੂੰ। ਸਵੇਰੇ ਆ ਕੇ ਮੱਥਾ ਟੇਕਣਾ, ਨਮਸਕਾਰ ਕਰਨੀ, ਉਹਨਾਂ ਨੂੰ ਧਿਆਣਾ, ਜੋ ਜਗਾ ਸਕਦੇ ਮਰਜ਼ੀ ਹੈ ਤੁਹਾਡੀ, ਖੁਸ਼ੀ ਹੈ ਤੁਹਾਡੀ, ਜੋ ਜਗਾਓ ਜੋ ਖੁਸ਼ੀ ਹੈ ਤੁਹਾਡੀ। ਨਹੀਂ ਜੋ ਜਗਾ ਸਕਦੇ ਧੂਪ ਬੱਤੀ ਕਰ ਲਓ, ਹੋਰ ਕੋਈ ਗੱਲ ਨਹੀਂ, ਇਸ ਤਰ੍ਹਾਂ ਦੀ ਕੋਈ ਬੰਦਸ਼ ਕੋਈ ਨਹੀਂ ਹੈਗੀ। ਜੇ ਜੋ ਜਗਾਉਣਾ ਚਾਹੁੰਦੇ, ਤੁਸੀਂ ਚਾਹੁੰਦੇ ਹੋ ਕਿ ਮੈਂ ਠੀਕ ਹੈ, ਹੁਣ ਮੈਂ ਆਪਾਂ ਫਾਰਗ ਹਾਂ, ਮੈਂ ਹੁਣ ਆਪਣਾ ਮਾਲਕ ਦਾ ਧਿਆਨ ਕਰਨਾ, ਮਾਲਕ ਨੂੰ ਪੂਜਾ ਕਰਨੀ ਹੈ ਮਾਲਕ ਦੀ, ਫਿਰ ਆਪਾਂ ਬਹਿ ਕੇ ਆਸਣ ਲਾ ਕੇ ਫਿਰ ਮਹਾਰਾਜ ਬਹਿ ਜਾਓ, ਮਾਲਕ ਨੂੰ ਧਿਆਓ, ਪਿਆਰ ਕਰੋ ਮਹਾਰਾਜ ਨੂੰ, ਫਿਰ ਮਹਾਰਾਜ ਕਲਾ ਵਰਤਦੀ ਹੈ, ਫਿਰ ਦੇਖਣਾ ਤੁਸੀਂ ਕੀ ਹੁੰਦਾ। ਪਰ ਜੇ ਇੱਦਾਂ ਨਹੀਂ ਆ, ਫੋਟੋਆਂ ਰੱਖ ਲਈਆਂ, ਤਿੰਨ ਚਾਰ ਅਗਰਬੱਤੀਆਂ ਲਾਤੀਆਂ, ਅਸੀਂ ਮਹਾਰਾਜ ਬਾਬਾ ਦੀਪ ਸਿੰਘ ਨੂੰ ਮੰਨਦੇ ਜੀ, ਬਾਬਾ ਜੀ ਫਲਾਣੇ ਨੂੰ ਮੰਨਦੇ ਆ, ਫਲਾਣੇ ਬਾਬਾ ਜੀ ਨੂੰ ਮੰਨਦੇ ਆ, ਇੱਦਾਂ ਕੁਛ ਨਹੀਂ ਹੋਣ ਵਾਲਾ। ਹੁਣ ਤੱਕ ਕੁਛ ਨਹੀਂ ਹੋਇਆ, ਹੋਇਆ ਵੀ ਕੁਛ ਨਹੀਂ ਹੋਇਆ। ਜਦੋਂ ਤੁਸੀਂ ਦਿਲੋਂ ਆਤਮਾ ਕਰਕੇ ਤੁਸੀਂ ਉਹਨਾਂ ਨੂੰ ਪਿਆਰ ਕਰੋਗੇ, ਮੰਨੋਗੇ, ਗੱਲ ਉਦੋਂ ਵਰਤੇਗੀ, ਉਦੋਂ ਵਰਤੇਗੀ। ਅਤੇ ਇਸ ਕਰਕੇ ਹਾਲੀ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਨਹੀਂ ਮੰਨਦੇ, ਅਜੇ ਤੱਕ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ। ਅਸੀਂ ਅਰਦਾਸ ਵੀ ਹੁਣ ਭਾਈ ਸਾਹਿਬ ਕਹਿ ਹੀ ਰਹੇ ਸੀ, ਅਰਦਾਸ ਕਰਕੇ ਵੀ ਮੁੱਕਰ ਜਾਂਦੇ ਹਾਂ, ਮੁੱਕਰ ਜਾਂਦੇ ਹਾਂ। ਕਈ ਵਾਰੀ ਹੋਇਆ ਤਾਂ ਸਥਾਨ 'ਤੇ ਅਸੀਂ ਦੇਖਦੇ ਹਾਂ, ਤੁਹਾਡੀ ਅਰਦਾਸ ਹੋ ਗਈ, ਮੇਰੇ ਕੋਲ ਕੀ ਲੈਣ ਆਏ ਹੋ ਇੱਥੇ, ਤੁਹਾਡੀ ਅਰਦਾਸ ਹੋ ਗਈ ਨਾ। ਹੁਣ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਸਥਾਨ 'ਤੇ ਵੀ ਚੱਲਦੇ ਨੇ, ਭੋਗ ਪੈ ਜਾਂਦਾ। ਹਾਲਾਂਕਿ ਮੈਂ ਸਿੰਘਾਂ ਨੂੰ ਕਿਹਾ ਹੋਇਆ ਹੈ ਵੀ ਜਿਹੜੇ ਅਖੰਡ ਪਾਠ ਸਾਹਿਬ ਜਿਨ੍ਹਾਂ ਨੇ ਪਾਠ ਅਖੰਡ ਪਾਠ ਸਾਹਿਬ ਰੱਖਿਆ ਹੈ, ਉਹਨਾਂ ਦੀ ਅਰਦਾਸ ਸਤਿਗੁਰ ਦੇ ਚਰਨਾਂ 'ਚ ਹੋ ਚੁੱਕੀ ਹੋਈ ਹੈ, ਪਰ ਉਹ ਇਹ ਮੈਨੂੰ ਨਾ ਮਿਲਣ ਆਉਣ, ਮੈਂ ਮਨਾ ਕਰਦਾ ਮੇਰੇ ਕੋਲ ਮਿਲਣ ਨਾ ਆਉਣ। ਪਰ ਕਈ ਵਾਰ ਮੈਂ ਦੇਖਿਆ ਜੀ ਉਹ ਆ ਜਾਂਦੇ ਨੇ ਅੰਦਰ ਆ ਜਾ, ਹਾਂ ਜੀ ਸਿੰਘ ਸਾਹਿਬ ਜੀ ਦੱਸੋ ਕਿੱਦਾਂ ਆਏ? ਕਹਿੰਦੇ ਜੀ ਅਖੰਡ ਪਾਠ ਸਾਹਿਬ ਰਖਾਇਆ ਸੀ। ਉਹ ਕਹਿੰਦੇ ਬਾਬਾ ਜੀ ਅਰਦਾਸ ਕਰ ਦਿਓ। ਕਾਹਦੀ ਅਰਦਾਸ ਕਰਾਂ? ਉਹ ਮੁੰਡਾ ਪੱਕਾ ਹੋ ਜਾਏ, PR ਹੋ ਜਾਏ। ਅਤੇ ਮੈਂ ਕਿਹਾ ਉਹ ਜਿੱਥੇ ਬਾਪੂ ਬੈਠਾ ਹੈ ਉਹਨਾਂ ਨੂੰ ਪਤਾ ਮੈਂ ਕਿਹਦਾ, ਮੈਂ ਕਿਹਨੂੰ ਧਿਆਨਾ, ਮੈਂ ਕਿਹਦੀ ਪੂਜਾ ਕਰਦਾ? ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਹੈ। ਕੀ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਾ ਕੇ ਅਰਦਾਸ ਕਰਾਏ ਕਿ ਉੱਥੇ ਤੁਹਾਨੂੰ ਫੇਥ ਨਹੀਂ, ਵਿਸ਼ਵਾਸ ਨਹੀਂ ਆਇਆ ਤੁਹਾਡਾ? ਨਹੀਂ, ਫਿਰ ਵੀ ਬਾਬਾ ਜੀ ਤੁਸੀਂ ਕਰ ਦਿਓ, ਤੁਸੀਂ ਕਰ ਦਿਓ, ਕੀ ਹਰਜ ਕੀ ਹੈ ਤੁਹਾਨੂੰ? ਮੈਂ ਕਿਹਾ ਨਹੀਂ, ਉੱਥੇ ਅਰਦਾਸ ਹੋ ਗਈ ਹੈ। ਅਖੰਡ ਪਾਠ 48 ਘੰਟੇ ਮਾਰੇ ਤੁਹਾਡੇ ਵਾਸਤੇ ਤਪ 'ਤੇ ਬੈਠਾ ਗੁਰੂ, 48 ਘੰਟੇ ਲੱਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਤਪ 'ਤੇ ਬੈਠੇ ਰਹੇ, 48 ਘੰਟੇ ਗੁਰੂ ਬੈਠਾ ਰਿਹਾ, ਤਪ 'ਤੇ ਬੈਠਾ ਰਿਹਾ ਤੁਹਾਡੇ ਵਾਸਤੇ, ਤੁਹਾਡੇ ਵਿਜੇ ਵਾਸਤੇ ਬੈਠਾ ਹੋਇਆ ਸੀ। ਅਤੇ ਤੁਹਾਨੂੰ ਉਹਦੇ 'ਤੇ ਫੇਥ ਨਹੀਂ ਹੈ, ਮੇਰੇ 'ਤੇ 2 ਮਿੰਟ ਵਾਸਤੇ 500 ਰੁਪਇਆ ਰੱਖ ਕੇ ਮੇਰੇ ਅੱਗੇ, ਮੇਰੇ 'ਤੇ ਕਦੋਂ ਫੇਥ ਆ ਜਾਏਗਾ ਤੁਹਾਨੂੰ? ਮੇਰੇ 'ਤੇ ਕਦੋਂ ਵਿਸ਼ਵਾਸ ਕਰ ਲਓ? ਇਸੇ ਕਰਕੇ ਟੁੱਟ ਰਹੇ ਹਾਂ ਅਸੀਂ, ਇਸੇ ਟੁੱਟਦੇ ਹਾਂ ਅਸੀਂ। ਗੁਰੂ ਗ੍ਰੰਥ ਸਾਹਿਬ 'ਤੇ ਭਰੋਸਾ ਨਹੀਂ ਰੱਖਦੇ, ਵਿਸ਼ਵਾਸ ਨਹੀਂ ਰੱਖਦੇ, ਸਾਡੇ ਕੰਮ ਕਾਰਜ ਰਾਸ ਨਹੀਂ ਆਉਂਦੇ, ਸਾਡੇ ਅਖੰਡ ਪਾਠ ਸਾਹਿਬ ਕਰਾਉਣ ਤੋਂ ਬਾਅਦ ਵੀ ਰਾਸ ਨਹੀਂ ਆਉਂਦੇ। ਇਸੇ ਕਰਕੇ ਕਿ ਭਾਵਨਾ ਨਹੀਂ ਹੈ, ਭਾਵਨਾ ਗਲਤ ਹੋ ਗਈ ਹੈ, ਸ਼ਰਧਾ ਗਲਤ ਹੈ ਸਾਡੀ, ਇਸ ਕਰਕੇ ਸਾਡੇ ਕੰਮ ਨਹੀਂ ਹੁੰਦੇ। ਸਾਧ ਸੰਗਤ, ਜਿੱਦਣ ਸਿੱਖ ਦੀ ਭਾਵਨਾ ਬਣ ਜਾਏਗੀ, ਜਪਜੀ ਸਾਹਿਬ ਨਾਲ ਹੀ ਕੰਮ ਸਰ ਜਾਏਗਾ ਤੁਹਾਡਾ। ਜਿੱਦਣ ਭਾਵਨਾ ਬਣ ਗਈ ਨਾ, ਜਪਜੀ ਸਾਹਿਬ ਨਾਲ ਹੀ ਕੰਮ ਬਣ ਜਾਣਾ, ਜਪਜੀ ਸਾਹਿਬ ਨਾਲ ਹੀ। ਇੱਥੇ ਤਾਂ ਏਕ ਓੰਕਾਰ ਜੀ ਤੋਂ ਲੈ ਕੇ 18 10 20 ਤੱਕ 48 ਘੰਟੇ ਲੱਗਦੇ ਨੇ, ਪਰ ਮੈਂ ਕਹਿੰਦਾ ਜਦੋਂ ਜੇ ਸਿੱਖ ਦੀ ਭਾਵਨਾ ਆਏਗੀ, ਸੁਖਮਨੀ ਸਾਹਿਬ ਨਾਲ ਹੀ ਕੰਮ ਹੋ ਜਾਣਾ ਤੁਹਾਡਾ, ਤੁਹਾਡਾ ਜਾਪ ਸਾਹਿਬ ਨਾਲ ਹੀ ਕੰਮ ਹੋ ਜਾਣਾ, ਤੁਹਾਡੀਆਂ ਸਵਈਆਂ ਨਾਲ ਹੋ ਜਾਣਾ, ਤੁਹਾਡਾ ਮੂਲ ਮੰਤਰ ਨਾਲ, ਗੁਰ ਮੰਤਰ ਨਾਲ, ਬੀਜ ਮੰਤਰ ਨਾਲ ਤੁਹਾਡੇ ਕੰਮ ਹੋ ਜਾਣੇ ਨੇ। ਜਦੋਂ ਤੁਸੀਂ 10 ਵਾਰੀ ਸਵੇਰੇ ਵਾਹਿਗੁਰੂ ਵਾਹਿਗੁਰੂ ਏਕ ਓੰਕਾਰ ਏਕ ਓੰਕਾਰ ਕਰ ਲਿਆ ਨਾ, ਮਨ ਤੋਂ ਮਨ ਕਰਕੇ, ਮਨ ਕਰਕੇ ਬਹਿ ਕੇ ਤੁਹਾਡੇ ਕੰਮ ਹੋ ਜਾਣੇ। ਖਾਲਸਾ ਜੀ ਬਣ ਜਾਣੇ ਨੇ। ਸਾਨੂੰ ਸਤਿਗੁਰੂ ਜੀ ਨੇ ਇੰਨੀ ਪਾਵਰ ਦੇ ਕੇ ਗਏ ਨੇ, ਇੰਨੀ ਸ਼ਕਤੀਆਂ ਦੇ ਕੇ ਗਏ ਨੇ, ਇੰਨੇ ਮੰਤਰ ਦੇ ਕੇ ਗਏ ਨੇ, ਸਤਿਗੁਰੂ ਸਾਨੂੰ ਦੇ ਕੇ ਗਏ ਨੇ। ਅਸੀਂ ਫਿਰ ਵੀ ਭੱਜੇ ਫਿਰਦੇ ਹਾਂ, ਗੁਰੇ ਪਏ ਬੈਂਕਾਂ ਤੋਂ ਲੋਨ ਲਈ ਜਾਂਦੇ ਥਾਂ ਥਾਂ 'ਤੇ, ਬੈਂਕਾਂ 'ਤੇ ਜਿੱਥੇ ਮਰਜ਼ੀ ਝੋਲੀ ਕਰਦੇ ਉਤੋਂ ਬੈਂਕ ਤੋਂ ਲੋਨ ਲੈ ਲਿਆ। ਜਿਹੜੇ ਮੈਂ ਬੈਂਕ ਹੀ ਖੁੱਲ੍ਹੇ ਫਿਰਦੇ ਥਾਂ ਥਾਂ 'ਤੇ, ਜਿੱਥੇ ਜੀਅ ਕਰਤਾ ਉੱਥੇ ਝੋਲੀ ਕਰਤੀ, ਉੱਥੇ ਹੀ ਅੜ ਗਏ, ਹੈ ਨਾ। ਅਸੀਂ ਉਹਨਾਂ ਨੂੰ ਮੰਨਦੇ ਜੀ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਅਸੀਂ ਉਹਨਾਂ ਨੂੰ ਮੰਨਦੇ ਹਾਂ। ਭਾਈ ਮੰਨਣਾ ਗੁਰੂ ਪੰਥ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਦਾ ਹੈ ਪੰਥ। ਜੇ ਪੰਥੀ ਪੰਥਿਕ ਹੋ ਤੁਸੀਂ, ਅਕਾਲੀ ਹੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਜਾਓਗੇ ਤੁਸੀਂ ਲੋਕ, ਜੇ ਤੁਸੀਂ ਕੁਛ ਲੈਣਾ ਚਾਹੁੰਦੇ ਹੋ। ਖਾਲਸਾ ਅਕਾਲੀ ਹੈ, ਅਕਾਲ ਪੁਰਖ ਦੀ ਫੌਜ ਬਣਾਈ ਸਤਿਗੁਰੂ ਜੀ ਨੇ, ਅਕਾਲੀ ਹਾਂ ਅਸੀਂ ਲੋਕ। ਸਿਰਫ ਓਨਲੀ ਗੁਰੂ ਗ੍ਰੰਥ ਸਾਹਿਬ ਦੇ ਉਪਾਸਕ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ, ਹੋਰ ਕਿਸੇ ਬਾਬੇ ਨੂੰ ਨਹੀਂ ਮੰਨਣ ਵਾਲੇ ਅਸੀਂ ਲੋਕ। ਅਸੀਂ ਕਿਸੇ ਨੂੰ ਨਹੀਂ ਮੰਨਦੇ ਅਸੀਂ ਲੋਕ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਜਿਹਦੇ ਸਾਡੇ ਅੰਦਰ ਇਹ ਭਾਵਨਾ ਆ ਜਾਏਗੀ। ਪਰ ਮੈਨੂੰ ਕਠੋਰਤਾ ਵੀ ਲੈਣੇ, ਮੈਂ ਬੜੇ ਕਠੋਰ ਬਚਨ ਵੀ ਹੈ ਕਈ ਵਾਰੀ ਬੜੇ, ਮੈਂ ਕਹਿੰਦਾ ਕਿ ਸਾਰੇ ਉਹਨੂੰ ਬੜਾ ਕੌੜਾ ਕਹਿੰਦੇ ਨੇ ਹਰਪਾਲ ਉਹਨਾਂ ਨੂੰ, ਗਿਆਨੀ ਕਿਨਾਂ ਦਾ, ਜਸਵੰਤ ਸਿੰਘ ਜੀ ਨੂੰ, ਜਸਵੰਤ ਸਿੰਘ ਜੀ ਨੇ ਉਹਨਾਂ ਨੂੰ ਬੜੇ ਕਹਿੰਦੇ, ਮੈਨੂੰ ਸੰਗਤ ਕਹਿੰਦੀ ਬਾਬਾ ਜੀ ਬੜੇ ਕੋੜੇ ਬਚਨ ਕਰਦੇ ਨੇ। ਮੈਂ ਕਹਿੰਦਾ ਬੜਾ ਦਿਲ ਦਾ ਸਾਫ਼ ਬੰਦਾ ਉਹ, ਬੜੇ ਅੱਛੇ ਬਚਨ ਕਰਦੇ ਨੇ, ਕਿਉਂਕਿ ਉਹਨਾਂ ਨੇ ਸੰਗਤ ਕੀਤੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਉਹਨਾਂ ਨੇ ਸੰਤਾਂ ਨਾਲ ਰਹੇ ਨੇ, ਉਹ ਵਿਚਰੇ ਨੇ ਉਹਨਾਂ ਨਾਲ। ਜਿਹੜਾ ਮੈਂ ਤਾਂ ਕਹਿੰਦਾ ਵੀ ਵਿਚਰਨਾ ਚਾਹੀਦਾ, ਇਹ ਨਹੀਂ ਸਾਰੇ ਸੰਤ ਮਾੜੇ ਨਹੀਂ, ਪਰ ਸੰਤਾਂ ਦੇ ਰੂਲ ਦੇਖਣੇ ਚਾਹੀਦੇ। ਰੂਲ ਕੀ ਹੈ? ਪਖੰਡ ਨਾ ਹੋਵੇ ਸੰਤ ਦੇ ਕੋਲ ਕੋਈ। ਜੇ ਪਖੰਡ ਨਹੀਂ ਹੈ, ਸੱਚ ਨਾਲ ਜੁੜਿਆ ਹੋਇਆ, ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਇਆ, ਸਵੇਰੇ 2.5 ਘੰਟੇ 4 ਘੰਟੇ ਸੰਗਤ ਕਰਦਾ ਗੁਰੂ ਗ੍ਰੰਥ ਸਾਹਿਬ ਦੀ, ਚੌਂਕੜਾ ਮਾਰ ਕੇ ਬਹਿੰਦਾ, ਭਜਨ ਕਰਦਾ ਸਾਰਾ ਦਿਨ, ਜੀਵਨ ਉਹਦਾ ਸਾਰਾ ਦਿਨ ਵਾਹਿਗੁਰੂ ਸਿਮਰਨ ਚੱਲਦਾ, ਭਜਨ ਕਰਦਾ, ਸੰਧਿਆ ਟਾਈਮ ਤੇ ਫਿਰ 4 ਘੰਟੇ ਬਹਿ ਜਾਂਦਾ, 5 ਘੰਟੇ ਬਹਿੰਦਾ, ਰਾਤ ਨੂੰ ਨਿੰਦਰਾ ਘੱਟ ਲੈਂਦਾ, ਘੱਟ ਸੌਂਦਾ, ਸੰਤ ਹੈ ਉਹ। ਜਿਹੜਾ ਮਾਲਕ ਤੋਂ ਬਗੈਰ ਨਹੀਂ ਚੱਲਦਾ, ਉਹਦੇ ਰਸਨਾ ਤੇ ਵਾਹਿਗੁਰੂ ਤੋਂ ਬਗੈਰ ਕੁਝ ਹੈ ਨਹੀਂ, ਸੰਤ ਹੈ ਉਹ। ਜੇ ਆਪਾਂ ਐਵੇਂ ਥੈਲੀਆਂ ਲਟਕਾ ਕੇ ਲੱਗੇ ਫਿਰਦੇ, ਮਾਇਆ ਵਾਲੀਆਂ ਜੇਬੇ ਭਰੀ ਫਿਰਦੇ ਰਹੀਏ, ਪੰਜ ਸੱਤ ਬੰਦੂਕਾਂ ਵਾਲੇ ਲੈ ਲਈਏ ਆਪਾਂ, ਚੰਗੀ ਕਾਰ ਲਈਏ, 2.5 ਕਰੋੜ ਵਾਲੀ ਕਾਰ ਹੋਣ ਸਾਡੀਆਂ, ਧੂਆਂ ਪੱਟੀਆਂ ਹੋਣ, ਫਿਰ ਕਿੱਥੇ ਗੱਲ ਕਰਦੇ ਹੋ ਆਪ ਜੀ? ਕਿਹੜੀ ਗੱਲਾਂ ਕਰਦੇ ਹੋਏ ਹੋ? ਕਿਹਨੂੰ ਸੰਤ ਕਹਿੰਦੇ ਹੋ ਤੁਸੀਂ? ਸੰਤ ਨੂੰ ਕਾਹਦਾ ਡਰ ਹੈ? ਸੰਤ ਨੂੰ ਕਾਹਦੀ ਉਹ ਹੈਗੀ ਹੈ? ਜੇ ਗੁਰੂ ਨਾਲ ਜੁੜਿਆ ਠੀਕ ਹੈ, ਜੇ ਮਰਨਾ ਹੈ ਤੇ ਗੁਰੂ ਨਾਲ ਹੈ, ਜੀਣਾ ਹੈ ਤੇ ਗੁਰੂ ਦੇ ਨਾਲ, ਜਨਮ ਵੀ ਮੇਰਾ ਗੁਰੂ ਦੇ ਨਾਲ, ਮਰਨਾ ਵੀ ਗੁਰੂ ਦੇ ਨਾਲ। ਜਿੱਦਾਂ ਗੁਰੂ ਸਾਹਿਬ ਜੀ ਨੇ ਮਹਾਂਪੁਰਖਾਂ ਦੇ ਤੁਸੀਂ ਬਚਨ ਆਪ ਜੀ ਨੇ ਸਵਰਨ ਕੀਤੇ ਨੇ, ਇਹਨਾਂ ਵਰਗਾ ਜੀਵਨ ਸਾਡਾ ਵੀ। ਅਸੀਂ ਕਹਿੰਦੇ ਹੱਥ ਜੋੜ ਕੇ ਬੇਨਤੀ ਹੈ, ਆਪਾਂ ਸਾਰੇ ਉਹਨਾਂ ਵਰਗਾ ਜੀਵਨ, ਉਹਨਾਂ ਸੇਧ ਲਈਏ ਆਪਾਂ, ਕਿਸ ਤਰ੍ਹਾਂ ਗੁਰੂ ਦੇ ਨਾਲ ਆਪਾਂ ਸੰਗਤ ਕਰਨੀ ਹੈ, ਕਿਸ ਤਰ੍ਹਾਂ ਗੁਰੂ ਨਾਲ ਰਹਿਣਾ ਹੈ ਆਪਾਂ ਨੇ, ਗੁਰੂ ਨਾਲ ਵਿਚਰਨਾ ਹੈ ਆਪਾਂ ਨੇ। ਗ੍ਰਸਤ ਹੋਣ ਦੇ ਵੀ ਬਾਵਜੂਦ ਵੀ, ਗ੍ਰਸਤੀ ਹੋਣ ਦੇ ਬਾਵਜੂਦ ਵੀ ਨਹੀਂ ਕਹਿੰਦੇ ਬਾਬਾ ਜੀ ਨਹੀਂ ਬੜਾ ਔਖਾ ਕੰਮ ਹੈ। ਗੁਰੂ ਨਾਨਕ ਸਾਹਿਬ ਗ੍ਰਸਤੀ ਨਹੀਂ ਸਨ, ਕਲਗੀਧਰ ਪਾਤਸ਼ਾਹ ਗ੍ਰਸਤੀ ਨਹੀਂ ਸਨ, ਕਿਹੜੇ ਗੁਰੂ ਗ੍ਰਸਤੀ ਨਹੀਂ ਸਨ, ਪਰ ਉਹਨਾਂ ਨੇ ਵਿਚਰੇ ਨੇ, ਉਹ ਉਹਨਾਂ ਨੇ ਕਮਾਈਆਂ ਕੀਤੀਆਂ, ਬੰਦਗੀਆਂ ਕੀਤੀਆਂ ਉਹਨਾਂ ਨੇ। ਤਾਂ ਆਪਾਂ ਨੂੰ ਵੀ ਤਾਂ ਸਾਡੀ ਵੀ ਇਹੀ ਹੈ, ਆਪਾਂ ਵੀ ਉਹਨਾਂ ਵਰਗੇ ਬਣੀਏ। ਅਰਦਾਸ ਕਰਿਆ ਕਰੋ ਸਾਧ ਸੰਗਤ ਜੀ, ਖਾਲਸਾ ਜੀ ਅਰਦਾਸ ਕਰਿਆ ਕਰੋ। ਜਿੱਦਾਂ ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ ਸੀ, ਇੱਦਾਂ ਆਪਾਂ ਵੀ ਰੋਜ਼ ਅਰਦਾਸ ਕਰਿਆ ਕਰੀਏ, ਸਾਡੇ ਅੰਦਰ ਵੀ ਮਹਾਰਾਜ ਕਿਰਪਾ ਕਰੋ, ਸਾਡੇ ਨੂੰ ਸਾਨੂੰ ਵੀ ਬਖਸ਼ ਲਓ, ਆਪਣੀ ਚਰਨੀ ਲਾ ਲੈਣਾ ਸਤਿਗੁਰੂ ਜੀ। ਕਿਤੇ ਜਿੰਨੀ ਕੁ ਜ਼ਿੰਦਗੀ ਮਾਲਕ ਨੇ ਦਿੱਤੀ ਹੈ, ਮਰਨ ਤੋਂ ਬਾਅਦ ਵੀ ਸਤਿਗੁਰੂ ਐਸੇ ਆਪਣੇ ਚਰਨਾਂ 'ਚ ਹੀ ਰੱਖੀ ਸਾਨੂੰ, ਇਸ ਤਰ੍ਹਾਂ ਹੀ ਆਪਣੇ ਆਪਣੇ ਚਰਨਾਂ ਨਾਲ ਸੇਵਾ ਬਖਸ਼ਦੇ ਰਹਿਣਾ। ਇਹ ਇਕੱਲਾ ਇੱਕੋ ਹੀ ਜੀਵਨ ਨਹੀਂ ਹੈ, ਹੁਣੇ ਨਹੀਂ ਹੈ, ਅੱਗੇ ਵੀ ਜੀਵਨ ਹੈ, ਜਾਣਾ ਤਾਂ ਹੈ ਸੰਸਾਰ 'ਚ। ਆਪਾਂ ਕਿੰਨੇ ਕੁ ਦਿਨ ਰਹਿ ਗਏ ਸਾਡੇ ਵੀ, ਹੈ ਨਾ, ਇੱਦਾਂ ਹੀ ਬਚਨ ਆਏ ਆ, ਚਲੇ ਜਾਣਾ, ਇਹੀ ਬਣਿਆ ਹੋਇਆ। ਤੇ ਮਰਨਾ ਜੀਣਾ ਸਤਿਗੁਰ ਦੇ ਨਾਲ। ਜੇ ਸਤਿਗੁਰ ਨੇ ਅਗਲੀ ਡਿਊਟੀ ਦੇਣੀ, ਕਿੱਥੇ ਦੇਣੀ, ਕਿੱਥੇ ਜਨਮ ਦੇਣਾ, ਕਿਹੜੀ ਸੇਵਾ ਸਾਨੂੰ ਲਾਣੀ ਮੁੜ ਕੇ ਫੇਰ। ਇਹ ਤਾਂ ਸੇਵਾ ਨਿਭਾ ਚੱਲੇ ਹਾਂ, ਜੋ ਕੁਛ ਆਪਣੇ ਨਿਆਣੇ ਨੂਣੇ ਜੰਮ ਲਏ ਆਪਾਂ, ਕਿੱਲੇ ਖਰੀਦ ਲਏ ਆਪਾਂ ਨੇ, ਇਹ ਸਾਡੀ ਸੇਵਾ ਅਸੀਂ ਕਰ ਲਈ ਆਪਾਂ ਨੇ। ਹੁਣ ਅਗਲਾ ਜਨਮ ਸਤਿਗੁਰੂ ਜੀ ਕਿੱਥੇ ਦੇਣਾ, ਤੂੰ ਕਿਹੜੀ ਸੇਵਾ ਸਾਨੂੰ ਦੇਣੀ ਹੈ, ਤੂੰ ਕਿਹੜੀ ਸੇਵਾ ਲਾਏਂਗਾ ਸਾਡੇ ਵਾਸਤੇ। ਹੁਣ ਤਾਂ ਆਪਾਂ ਕਥਾ ਵੀ ਕਰ ਲਈ, ਕੀਰਤਨ ਵੀ ਕਰ ਲਏ, ਸੰਤ ਵੀ ਬਣ ਗਏ ਆਪਾਂ, ਸਾਰੇ ਕੰਮ ਕਰ ਲਏ। ਹੁਣ ਅਗਲੀ ਸੇਵਾ ਕਿੱਥੇ ਦੇਣੀ ਹੈ, ਉਹਦੇ ਵਾਸਤੇ ਆਪਾਂ ਅਰਦਾਸ ਕਰਨੀ, ਸਤਿਗੁਰੂ ਜੀ ਕਿਰਪਾ ਕਰਨਾ ਸਾਨੂੰ ਅਗਲਾ ਜਿਹਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਸਾਨੂੰ ਆਪਣੀ ਗੋਦ ਦਾ ਦੇਣਾ, ਸਾਨੂੰ ਸੇਵਾ ਦੇਣੀ, ਨਾਲੇ ਸੇਵਾ ਬਖਸ਼ ਦੇਣੀ, ਸਾਨੂੰ ਸੇਵਾ ਬਖਸ਼ਣੀ, ਅਸੀਂ ਸੇਵਾ ਕਰ ਸਕੀਏ। ਗੁਰੂ ਕਿਰਪਾ ਕਰਕੇ ਲੋਕ ਤੇ ਪਰਲੋਕ ਸਾਡੇ ਸਤਿਗੁਰੂ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਹਾਈ ਹੋਣ। ਆਪਾਂ ਇਹੀ ਬੇਨਤੀ ਕਰਨੀ ਆ। ਆਓ ਇੱਕ ਸ਼ਬਦ ਗੁਰੂ ਅਰਜਨ ਪਾਤਸ਼ਾਹ ਦਾ ਸ਼ਬਦ ਹੈ।
1 ਵਜੇ ਦੀ ਹਾਜ਼ਰੀ ਉੱਥੇ ਸਥਾਨ 'ਤੇ ਹੁੰਦੀ ਹੈ। ਆਪਾਂ ਸਾਰੇ ਰਲ ਕੇ ਆਪਾਂ ਚੌਂਕੜੇ ਮਾਰੀਏ, ਧਿਆਨ 'ਚ ਬੈਠੀਏ, ਅਕਾਲ ਪੁਰਖ ਨਿਰੰਕਾਰ ਦੀ ਗੋਦ ਦਾ ਆਨੰਦ ਮਾਣ ਪਾਈਏ, ਆਪਾਂ ਉਹਨਾਂ ਦੇ ਆਪਣੇ ਰਸਨਾ ਵੀ ਪਵਿੱਤਰ ਕਰੀਏ। ਆਓ ਜੀ, ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾ, ਗੁਰ ਕੇ ਸ਼ਬਦ ਮੰਤਰ ਮਨ ਮਾ, ਗੁਰ ਕੇ ਚਰਨ ਹਿਰਦੇ ਲੈਤਾ, ਓ ਗੁਰ ਕੇ ਚਰਨ ਹਿਰਦੇ ਲੈਤਾ, ਗੁਰ ਪਾਰ ਬ੍ਰਹਮ ਸਦਾ ਨਮਸਕਾਰ, ਗੁਰ ਪਾਰ ਬ੍ਰਹਮ ਸਦਾ ਨਮਸਕਾਰ। ਮਤ ਕੋ ਭਰਮ ਭੂਲੇ ਸੰਸਾਰ, ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ, ਗੁਰ ਬਿਨ ਕੋਇ ਨਾ ਉਤਰਸ ਪਾਰ, ਭੂਲੇ ਕੋ ਗੁਰ ਮਾਰਗ ਪਾਇਆ, ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾ, ਅਵਰ ਤਿਆਗ ਹਰ ਭਗਤੀ ਲਾ, ਜਨਮ ਮਰਨ ਕੀ ਤਰਾਸ ਮਿਟਾ, ਜਨਮ ਮਰਨ ਕੀ ਤਰਾਸ ਮਿਟਾ, ਗੁਰ ਪੂਰੇ ਕੀ ਬੇਅੰਤ ਵਡਾਈ, ਗੁਰ ਪੂਰੇ ਕੀ ਬੇਅੰਤ ਵਡਾਈ, ਗੁਰ ਪ੍ਰਸਾਦਿ ਊਰਧ ਕਮਲ ਬਿਗਾਸ, ਗੁਰ ਪ੍ਰਸਾਦਿ ਊਰਧ ਕਮਲ ਬਿਗਾਸ, ਅੰਧਕਾਰ ਮੈਂ ਭਇਆ ਪਰਗਾਸ, ਅੰਧਕਾਰ ਮੈਂ ਭਇਆ ਪਰਗਾਸ, ਜਿਨ ਕੀਆ ਸੋ ਗੁਰ ਤੇ ਜਾਣਿਆ, ਜਿਨ ਕੀਆ ਸੋ ਗੁਰ ਤੇ ਜਾਣਿਆ, ਗੁਰ ਕਿਰਪਾ ਮੁਗਧ ਮਨ ਮਾਨਿਆ, ਗੁਰ ਕਿਰਪਾ ਤੇ ਮੁਗਧ ਮਨ ਮਾਨਿਆ, ਗੁਰ ਕਰਤਾ ਗੁਰ ਕਰਨੇ ਜੋਗ, ਗੁਰ ਕਰਤਾ ਗੁਰ ਕਰਨੇ ਜੋਗ, ਗੁਰ ਪਰਮੇਸ਼ਵਰ ਹੈ ਬਿਹੋਗ, ਗੁਰ ਪਰਮੇਸ਼ਵਰ ਹੈ ਬਿਹੋਗ। ਕਉ ਨਾਨਕ ਪ੍ਰਭ ਇਹ ਜਨਾਈ, ਕਉ ਨਾਨਕ ਪ੍ਰਭ ਇਹ ਜਨਾਈ। ਬਿਨ ਗੁਰਮੁਖ ਤੇ ਪਾਈਏ ਪਾਈ, ਬਿਨ ਗੁਰਮੁਖ ਤੇ।